ਹਾਂਜੀ, ਸਤਿ ਸ੍ਰੀ ਅਕਾਲ ਜੀ, varinder dairy farm ਤੁਹਾਡਾ ਸਵਾਗਤ ਹੈ ਜੀ। ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ ਅਤੇ ਘੰਟੀ ਵਾਲਾ ਬਟਨ ਦਬਾ ਕੇ, ਜੋ ਕਿ ਤੁਹਾਡੇ ਕੋਲ ਸਾਡੀ ਵੀਡੀਓ ਦੀ ਨਵੀਂ ਅਪਡੇਟ ਆ ਸਕੇ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਲਓ ਨਾ, ਇਸ ਨੂੰ ਆਪਾਂ ਨੂੰ ਦੂਜਾ ਸੂਆ ਝੋਟੀ ਦਿਖਾਉਣ ਜਾ ਰਹੇ ਹਾਂ। ਝੋਟੀ ਆਏ ਆ ਬਾਕਮਾਲ ਸਪੈਸ਼ਲ। ਜੇ ਆਪਾਂ ਚਾਰ ਪੰਜ ਪਿੰਡਾਂ 'ਚ ਲੱਭਣ ਜਾ ਕੇ, ਇਹੋ ਜਿਹੀ ਝੋਟੀ ਮਿਲਦੀ ਨਹੀਂ। ਪੂਰੀ ਟੌਪ ਦੀ ਝੋਟੀ ਆ, ਦੂਜਾ ਸੂਆ ਝੋਟੀ ਆ। ਦੁੱਧ ਮਾਲਕ 16-17 ਕਿਲੋ ਕਹਿੰਦੇ ਆ, ਪਰ ਆਪਾਂ 15 ਕਿਲੋ ਦੀ ਓਟ ਤੇ ਝੋਟੀ ਦੇਵਾਂਗੇ। ਝੋਟੀ ਦਾ ਮੂੰਹ ਸਿਰ ਵੇਖ ਲਓ ਤੇ ਲੇਵਾ ਦਿਖਾ ਦੇ। ਪੂਰੀ ਅਸਲ ਝੋਟੀ ਹੈ ਜੀ। ਤੁਹਾਨੂੰ ਤੋਰ ਕੇ ਦਿਖਾਉਣੇ ਆ, ਫੇਸ ਕੁਆਲਿਟੀ ਦਿਖਾਏ। ਹਜੇ 10 ਦਿਨ ਪੈਂਡਿੰਗ ਆ ਝੋਟੀ ਦੇ, ਪਰ ਲੇਵਾ ਹਜੇ ਵੀ ਚੰਗਾ ਬਣਾਇਆ ਝੋਟੀ ਨੇ। ਆ ਜੀ। ਜਿਹੜਾ ਕੈਮਰਾ ਲੱਗੀ ਆ। ਲੇਵਾ ਦਿਖਾ ਦੇ ਝੋਟੀ ਦਾ। ਜਿੰਨੀ ਵੀ ਕਹਦੇ ਉਨੀ ਅਸਲ ਆ ਝੋਟੀ। ਹਜੇ ਹਫਤਾ 10 ਦਿਨ ਲੈਂਦੀ ਹੈ ਝੋਟੀ। ਦੁੱਧ 15 ਕਿਲੋ ਦੀ ਗਾਰੰਟੀ ਤੇ ਦੇਵਾਂਗੇ। ਰੇਟ ਕਰਾਉਣ ਨੂੰ ਇਹਦਾ ਡੂਢ ਕਰ ਲਾ, 1.40 ਕਰ ਲਾ, ਪਰ 1.30 ਦੀ ਲਾਸਟ ਦੇਣੀ ਹੈ ਝੋਟੀ। ਝੋਟੀ ਮੈਨੂੰ ਪਤਾ ਡੂਢ ਦੀ ਵਿਕ ਜੂ, 40 ਦੀ ਵਿਕ ਜੂ, ਪਰ ਆਪਣਾ ਕੀ ਆ ਵੀ ਆਪਣੇ ਨਾਲ ਬੰਦੇ ਜੁੜਨ, ਤਾਂ ਕਰਕੇ ਉਹ ਜਿਹਾ ਮੁੱਲ ਕਰਾਂਗੇ ਵੀ ਜਿਹੜੀ ਬਸ ਵਿਕ ਜੇ। ਜੋ ਆਪਣਾ ਐਡਰੈਸ ਆ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ, ਕੰਟੈਕਟ ਨੰਬਰ 8727061762। ਧੰਨਵਾਦ ਜੀ।